Ludhiana Live ਦੇਖ ਰਹੇ ਹੋ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਸੁਰਿੰਦਰ ਸੋਨੀ। ਗੱਲ ਕੀਤੀ ਜਾਵੇ 26 ਜਨਵਰੀ ਵਾਲੇ ਦਿਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਤੋੜਫੋੜ ਦਾ ਮਾਮਲਾ ਜਿਹੜਾ ਸਾਹਮਣੇ ਆਇਆ ਸੀ, ਤਾਂ ਸਿੱਖ ਨੌਜਵਾਨ ਨੂੰ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਫੜ ਵੀ ਲਿੱਤਾ ਗਿਆ। ਤਾਂ ਦਲਿਤ ਸਮਾਜ ਦੇ ਵੱਲੋਂ ਅੱਜ ਬੰਦ ਦੀ ਜਿਹੜੀ ਕਾਲ ਦਿੱਤੀ ਗਈ ਸੀ, ਚਾਰ ਜ਼ਿਲ੍ਹੇ ਜਿਹੜੇ ਆ ਪੰਜਾਬ ਦੇ ਬੰਦ ਰਹਿਣਗੇ। ਤਾਂ ਲੁਧਿਆਣਾ ਦੀਆਂ ਤਸਵੀਰਾਂ ਦਿਖਾਵਾਂਗੇ। ਸਭ ਤੋਂ ਪਹਿਲਾਂ ਘੰਟਾ ਘਰ ਚੌਂਕ ਦੇ ਵਿੱਚ ਖੜੇ ਆ, ਜਿੱਥੇ ਜਿਹੜਾ ਬੰਦ ਜਿਹੜਾ ਇਸ ਨੂੰ ਕਰ ਦਿੱਤਾ ਗਿਆ। 11 ਵਜੇ ਦੇ ਕਰੀਬ ਦਲਿਤ ਸਮਾਜ ਦੇ ਲੋਕਾਂ ਨੇ ਇੱਥੇ ਪਹੁੰਚਣਾ ਸੀ, ਤਾਂ ਹੁਣ ਪਹੁੰਚਣੇ ਜਿਹੜੇ ਸ਼ੁਰੂ ਹੋ ਚੁੱਕੇ ਨੇ। ਤਾਂ ਇੱਥੇ ਹੀ ਜਿਹੜੀ ਸਟੇਜ ਲੱਗਣੀ ਆ, ਦਰੀਆਂ ਵਿਛਾਣੀਆਂ ਸ਼ੁਰੂ ਹੋ ਚੁੱਕੇ ਨੇ, ਤਾਂ ਗੱਦੇ ਜਿਹੜੇ ਆ ਲਗਾ ਦਿੱਤੇ ਗਏ। ਭਾਰੀ ਪੁਲਿਸ ਵੀ ਇੱਥੇ ਤੈਨਾਤ ਕਰ ਦਿੱਤੀ ਗਈ ਹੈ। ਤਾਂ ਤਸਵੀਰਾਂ ਦੇ ਵਿੱਚ ਦਿਖਾਵਾਂਗੇ ਤਾਂ ਘੰਟਾ ਘਰ ਚੌੜਾ ਬਾਜ਼ਾਰ ਮਸ਼ਹੂਰ ਜਿਹੜਾ ਅੱਜ ਬੰਦ ਨਜ਼ਰ ਆ ਰਿਹਾ, ਕਿਉਂਕਿ ਦਲਿਤ ਸਮਾਜ ਦੇ ਵੱਲੋਂ ਜਿਹੜੀ ਕਾਲ ਦਿੱਤੀ ਗਈ, ਤਾਂ ਬਾਜ਼ਾਰ ਦੇ ਮਾਲਕਾਂ ਦੇ ਵੱਲੋਂ ਜਿਹੜਾ ਕਹਿਣਾ ਕਿ ਅਸੀਂ ਵੀ ਜਿਹੜਾ ਅਸੀਂ ਸਹਿਯੋਗ ਦੇਵਾਂਗੇ। ਤਾਂ ਭਾਰੀ ਗਿਣਤੀ ਦੇ ਵਿੱਚ ਪੁਲਿਸ ਵੀ ਤੈਨਾਤ ਆ। ਤਾਂ ਮਾਰਕੀਟ ਪੂਰੀ ਤਰ੍ਹਾਂ ਜਿਹੜੀ ਆ ਬੰਦ ਪਈ ਹੋਈ ਨਜ਼ਰ ਆ ਰਹੀ ਹੈ, ਕਿਉਂਕਿ 10 ਵਜੇ ਦੇ ਕਰੀਬ ਇਹ ਮਾਰਕੀਟ ਖੁੱਲ ਜਾਂਦੀ ਆ। ਪਰ ਅੱਜ ਤਸਵੀਰਾਂ ਜਿਹੜੀਆਂ ਦਿਖਾ ਰਹੇ ਆ ਤਾਂ ਤਾਲੇ ਜਿਹੜੇ ਆ ਦੁਕਾਨਾਂ ਨੂੰ ਲੱਗੇ ਹੋਏ ਤੇ ਦੁਕਾਨਾਂ ਦੇ ਵਿੱਚ ਜਿਹੜੇ ਕੰਮ ਕਰਦੇ ਨੌਜਵਾਨ ਆ ਉਹ ਜ਼ਰੂਰ ਪਹੁੰਚੇ ਹੋਏ ਨੇ, ਕਿਉਂਕਿ ਉਹਨਾਂ ਨੇ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮਾਲਕਾਂ ਨੂੰ ਅਸੀਂ ਫੋਨ ਕੀਤਾ ਤਾਂ ਮਾਲਕਾਂ ਦੇ ਵੱਲੋਂ ਕਿਹਾ ਗਿਆ ਕਿ ਅੱਜ ਦੁਕਾਨਾਂ ਜਿਹੜੀਆਂ ਬੰਦ ਰਹਿਣਗੀਆਂ। ਤਾਂ 3 ਵਜੇ ਦੇ ਕਰੀਬ ਜਿਹੜਾ ਕਿਹਾ ਜਾ ਰਿਹਾ ਕਿ 3 ਘੰਟੇ ਜਿਹੜਾ ਬੰਦ ਰਹੇਗਾ, 3 ਵਜੇ ਤੱਕ ਬੰਦ ਰਹੇਗਾ। ਤਾਂ ਤਸਵੀਰਾਂ ਲਗਾਤਾਰ ਜਿਹੜੀਆਂ ਘੰਟਾ ਘਰ ਚੌਂਕ ਦੀਆਂ ਦਿਖਾ ਰਹੇ ਆ। ਤਾਂ ਇੱਕ ਬੋਰਡ ਵੀ ਜਿਹੜਾ ਉੱਥੇ ਘੰਟਾ ਘਰ ਚੌਂਕ ਦੇ ਵਿੱਚ ਲਗਾਇਆ ਗਿਆ, ਉੱਤੇ ਲਿਖਿਆ ਹੋਇਆ "बाबा साहब के सम्मान में संविधान बचाओ मोर्चा मैदान में"। ਤਾਂ ਤਸਵੀਰਾਂ ਜਿਹੜੀਆਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ, ਤਾਂ ਗੱਲਬਾਤ ਵੀ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ। ਤਾਂ ਗੱਲਬਾਤ, ਦਲਿਤ ਸਮਾਜ ਦੇ ਲੋਕ ਪਹੁੰਚੇ ਹੋਏ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਕਿਵੇਂ ਦੇਖਦੇ ਹੋ ਅੱਜ ਜਿਹੜੀ ਬੰਦ ਦੀ ਕਾਲ ਦਿੱਤੀ ਗਈ?
ਅੱਜ ਜਿਹੜੀ ਬੰਦ ਦੀ ਕਾਲ ਸੀ, 26 ਜਨਵਰੀ ਨੂੰ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਸੰਵਿਧਾਨ ਦਿਵਸ ਆ ਉਹ ਮਨਾਇਆ ਜਾਂਦਾ। ਮਾੜਾ ਨੀਚੇ ਕਰ। ਸੰਵਿਧਾਨ ਦਿਵਸ ਆ ਜਿਹੜਾ ਮਨਾਇਆ ਜਾਂਦਾ ਵਾ, ਉਸੇ ਦਿਨ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੈਰੀਟੇਜ ਪਲੇਸ ਜਿੱਥੇ ਦਰਬਾਰ ਸਾਹਿਬ ਬਣਿਆ ਹੋਇਆ ਵਾ, ਉੱਥੇ ਜਿਹੜੀ ਬਾਬਾ ਸਾਹਿਬ ਦੀ ਜਿਹੜੀ ਮੂਰਤੀ ਆ ਉਹਨੂੰ ਅਖੰਡਿਤ ਕੀਤਾ ਗਿਆ ਵਾ, ਜਿਹੜਾ ਸੰਵਿਧਾਨ ਆ ਉਹਨੂੰ ਜਲਾਇਆ ਗਿਆ ਵਾ। ਦੇਖੋ, 26 ਜਨਵਰੀ ਨੂੰ ਸੰਵਿਧਾਨ ਜਿਹੜਾ ਲਾਗੂ ਹੋਇਆ ਸੀ ਤੇ ਤਾਂ ਵੀ ਜਿਹੜੇ ਕੁਝ ਸ਼ਰਾਰਤੀ ਅਨਸਰ ਆ, ਏਜੰਸੀਆਂ ਦੇ ਭੇਜੇ ਹੋਏ ਬੰਦੇ ਆ, ਜਿਨ੍ਹਾਂ ਨੇ ਸੰਵਿਧਾਨ ਨਾਲ ਜਿਹੜੀ ਆ ਉਹ ਛੇੜਛਾੜ ਕੀਤੀ ਆ। ਸੋ ਕੱਲ ਸਾਡੀ ਇੱਕ ਪੂਰੇ ਵਾਲਮੀਕ ਸਮਾਜ ਦੀ ਜਿਹੜੀ ਆ ਲੁਧਿਆਣੇ ਦੇ ਵਿੱਚ ਇੱਕ ਮੀਟਿੰਗ ਹੋਈ ਸੀ, ਉਹਦੇ 'ਚ ਅਸੀਂ ਫੈਸਲਾ ਲਿਆ ਸੀ ਵੀ ਅਸੀਂ ਜਿਹੜਾ ਅੱਜ ਲੁਧਿਆਣਾ ਸ਼ਹਿਰ ਨੂੰ ਬੰਦ ਕਰਾਂਗੇ। ਸੋ ਮੈਂ ਸ਼ਹਿਰ ਵਾਸੀਆਂ ਨੂੰ ਅਸੀਂ ਸਾਰਿਆਂ ਨੇ ਬੇਨਤੀ ਕੀਤੀ ਸੀ ਵੀ ਤੁਸੀਂ ਇਸ ਕਾਲ ਦੇ ਵਿੱਚ ਸਾਡਾ ਸਾਥ ਦਿਓ। ਬਾਕੀ ਸੰਪੂਰਨ ਤੌਰ ਤੇ ਲੁਧਿਆਣਾ ਸ਼ਹਿਰ ਸਾਡੇ ਨਾਲ ਆ। ਸੋ ਅਸੀਂ ਸਾਡੀ ਸਾਰੀ ਟੀਮਾਂ ਨੇ ਜਿਹੜੀਆਂ ਵੱਖ-ਵੱਖ ਮਹੱਲਿਆਂ ਚੋਂ, ਇਲਾਕਿਆਂ ਚੋਂ ਇੱਥੇ ਪਹੁੰਚ ਰਹੀਆਂ ਨੇ, ਸੋ ਬੰਦ ਕਰਾ ਕੇ ਇੱਥੇ ਪਹੁੰਚ ਰਹੀਆਂ ਨੇ। ਸੋ ਜਿਹੜਾ ਅਸੀਂ ਇਹ ਕਿੰਨੀ ਜਗ੍ਹਾ ਇਹ ਪ੍ਰੋਟੈਸਟ ਇਹ ਇਕੱਲਾ ਘੰਟਾ ਘਰ ਦੀ ਕੋਲ ਆ ਜੀ, ਬਾਕੀ ਸਾਰੇ ਆਪਣੇ ਆਪਣੇ ਇਲਾਕਿਆਂ ਤੋਂ ਲੁਧਿਆਣੇ ਦੇ ਘੰਟਾ ਘਰ ਤੇ ਪਹੁੰਚ ਰਹੇ ਨੇ।
ਸਰ, ਕਿੰਨੇ ਕੁ ਸਮੇਂ ਲਈ ਬੰਦ ਹੈ ਜੀ? ਕਿੰਨੇ ਵਜੇ
ਟਾਈਮਿੰਗ ਦੇਖੋ ਜੀ, ਸਾਡੀ ਕੋਈ ਟਾਈਮਿੰਗ ਨਹੀਂ ਆ। ਅਸੀਂ ਇੱਕੋ ਹੀ ਮੰਗ ਕਰਦੇ ਆ ਡੀਜੀਪੀ ਪੰਜਾਬ, ਮੁੱਖ ਮੰਤਰੀ ਪੰਜਾਬ ਤੋਂ ਵੀ ਜਦੋਂ ਤੱਕ ਜਿਹੜਾ ਇਹ ਦੋਸ਼ੀ ਆ, ਇਹਦੇ ਐਨਐਸਏ ਲਾ ਕੇ ਇਹਨੂੰ ਡਿਬਰੂਗੜ੍ਹ ਜੇਲ੍ਹ 'ਚ ਨਹੀਂ ਭੇਜਿਆ ਜਾਂਦਾ, ਕਿਉਂਕਿ ਜਿਹੜੇ ਆਪਣਾ ਮੈਂ ਸਮਝਦਾ ਜਿਹੜੇ ਦੇਸ਼ ਦਰੋਹੀ ਆ ਜਿੰਨੇ ਵੀ ਆ, ਜਦੋਂ ਉਹਨਾਂ ਨੂੰ ਉੱਥੇ ਡਿਬਰੂਗੜ੍ਹ ਜੇਲ੍ਹ 'ਚ ਭੇਜਿਆ ਗਿਆ, ਇਹ ਵੀ ਦੇਸ਼ ਦਰੋਹੀ ਆ ਤੇ ਇਹਨੂੰ
ਵੱਖ-ਵੱਖ ਲੀਡਰਾਂ ਦੇ ਬਿਆਨ ਆ ਰਹੇ, ਮੁੱਖ ਮੰਤਰੀ ਵੱਲੋਂ ਵੀ ਕਿਹਾ ਗਿਆ ਕਿ ਸਖਤ ਜਿਹੜੀ ਕਾਰਵਾਈ ਕੀਤੀ ਜਾਵੇਗੀ।
ਸਖਤ ਕਾਰਵਾਈ ਜਦੋਂ ਤੱਕ ਸਾਡਾ ਸਮਾਜ ਹੀ ਨਹੀਂ ਸੰਤੁਲਨ ਹੋਊਗਾ, ਖੁਸ਼ ਹੋਊਗਾ, ਜਿਹੜੀ ਚੀਜ਼ ਅਸੀਂ ਚਾਹੁੰਦੇ ਆ, ਜਦੋਂ ਤੱਕ ਉਹਦੇ ਤੇ ਉਹ ਲਾਗੂ ਨਹੀਂ ਹੋਊਗਾ, ਉਦੋਂ ਤੱਕ ਜਿਹੜਾ ਵਾ ਅਸੀਂ ਇੱਥੋਂ ਨਹੀਂ ਉੱਠਾਂਗੇ। ਸਾਡਾ ਪੱਕਾ ਮੋਰਚਾ ਵਾ।
ਬਿਲਕੁਲ, ਦਲਿਤ ਸਮਾਜ ਦੇ ਆਗੂਆਂ ਦਾ ਕਹਿਣਾ ਕਿ ਇਹ ਪੱਕਾ ਮੋਰਚਾ ਜਿਹੜੀ ਹੈ, ਐਨਐਸਏ ਜਿਹੜੀ ਆ ਦੋਸ਼ੀ ਤੇ ਜਿਹੜੀ ਲਗਾਈ ਜਾਵੇ। ਤਾਂ ਤਸਵੀਰਾਂ ਲਗਾਤਾਰ ਸਾਂਝੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ, ਪੁਲਿਸ ਦੇ ਵੱਲੋਂ ਬੈਰੀਕੇਡਿੰਗ ਕਰ ਦਿੱਤੀ ਗਈ ਆ। ਤਾਂ ਇੱਥੇ ਹੀ ਜਿਹੜੀ ਸਟੇਜ ਲੱਗਣੀ ਆ, ਪੂਰੇ ਲੁਧਿਆਣੇ ਦਾ ਉਹਨਾਂ ਨੇ ਕਿਹਾ ਕਿ ਇਕੱਠ ਜਿਹੜਾ ਹੈ ਇੱਥੇ ਦਲਿਤ ਸਮਾਜ ਦੇ ਆਗੂਆਂ ਨੇ ਕਿਹਾ ਕਿ ਇੱਥੇ ਹੋਣਾ, ਪਰ ਪੁਲਿਸ ਦੇ ਵੱਲੋਂ ਜਿਹੜੀ ਬੈਰੀਕੇਡਿੰਗ ਕਰ ਦਿੱਤੀ ਗਈ ਆ, ਰੂਟ ਵੀ ਡਿਵਰਟ ਕਰ ਦਿੱਤਾ ਗਿਆ, ਟ੍ਰੈਫਿਕ ਜਿਹੜੀ ਆ ਉਧਰੋਂ ਦੀ ਲੰਘਦੀ ਹੋਈ ਵਿਖਾਈ ਦੇ ਰਹੀ ਆ। ਤਾਂ ਇੱਧਰਲੇ ਪਾਸੇ ਜਿਹੜੀ ਆ ਭਾਰੀ ਪੁਲਿਸ ਸੁਰੱਖਿਆ ਉਹ ਵੀ ਖੜੀ ਆ। ਤਾਂ ਮਾਰਕੀਟ ਦੇ ਵਿੱਚ ਜਿਹੜੇ ਲੋਕ ਨੇ, ਦੁਕਾਨਾਂ ਦੇ ਵਿੱਚ ਜਿਹੜੇ ਕੰਮ ਕਰਦੇ ਨੌਜਵਾਨ ਨੇ, ਉਹ ਵੀ ਜਿਹੜੇ ਪਹੁੰਚੇ ਹੋਏ, ਪਰ ਮਾਰਕੀਟ ਜਿਹੜੀ ਆ ਬੰਦ ਜਿਹੜੀ ਆ ਨਜ਼ਰ ਆ ਰਹੀ ਆ। ਤਾਂ ਹੁਣ ਦੇਖਣਾ ਹੋਵੇਗਾ ਕਦੋਂ ਤੱਕ ਜਿਹੜਾ ਇਹ ਪ੍ਰੋਟੈਸਟ ਚੱਲੇਗਾ। ਬੇਸ਼ੱਕ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਜਿਹੜਾ ਨੌਜਵਾਨ ਨੂੰ ਜਿਹੜਾ ਫੜ ਲਿੱਤਾ ਗਿਆ, ਜਿਹਨੇ ਇਹ ਘਟਨਾ ਨੂੰ ਇਲਜ਼ਾਮ ਦਿੱਤਾ ਦਾ, ਪਰ ਕਿਤੇ ਨਾ ਕਿਤੇ ਜਿਹੜੀਆਂ ਤਸਵੀਰਾਂ ਦਿਖਾਈਏ ਤਾਂ ਅੱਜ ਪੰਜਾਬ ਦੇ ਵਿੱਚ ਜਿਹੜੇ ਚਾਰ ਜ਼ਿਲ੍ਹੇ ਦੱਸੇ ਜਾ ਰਹੇ ਸੀ, ਤਾਂ ਅੱਜ ਘੰਟਾ ਘਰ ਚੌਂਕ ਦੀਆਂ ਤਸਵੀਰਾਂ, ਤਾਂ ਇੱਥੇ ਦਰੀਆਂ ਜਿਹੜੀਆਂ ਵਿਛਾ ਦਿੱਤੀਆਂ ਗਈਆਂ ਨੇ, ਤਾਂ ਗੱਦੇ ਵਿਛਾ ਕੇ, ਕਿਉਂਕਿ ਦਲਿਤ ਸਮਾਜ ਦੇ ਲੋਕ ਵੱਡੀ ਗਿਣਤੀ 'ਚ ਇੱਥੇ ਪਹੁੰਚਣੇ ਨੇ ਤੇ ਉਹਨਾਂ ਦੇ ਵੱਲੋਂ ਜਿਹੜੀ ਆਪਣੀ ਇੱਕ ਸਟੇਜ ਚਲਾਈ ਜਾਊਗੀ। ਤਾਂ ਬੇਸ਼ੱਕ ਉਹਨਾਂ ਨੇ ਹੁਣ ਜਿਵੇਂ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਜਿਹੜੀ ਸਖਤ ਕਾਰਵਾਈ ਜਿਹੜੀ ਆ ਦੋਸ਼ੀ ਤੇ ਹੋਣੀ ਚਾਹੀਦੀ, ਐਨਐਸਏ ਲਗਾਇਆ ਜਾਣਾ ਚਾਹੀਦਾ। ਪਰ ਮੁੱਖ ਮੰਤਰੀ ਪੰਜਾਬ ਅਤੇ ਵੱਖ-ਵੱਖ ਸਿਆਸੀ ਲੀਡਰਾਂ ਦੇ ਵੱਲੋਂ ਜਿਹੜੀ ਬਿਆਨਬਾਜ਼ੀ ਸਾਹਮਣੇ ਆਈ, ਬਹੁਤ ਘਟਨਾ ਦੀ ਜਿਹੜੀ ਆ ਨਿੰਦਿਆ ਜਿਹੜੀ ਉਹਨਾਂ ਨੇ ਵੀ ਕੀਤੀ ਹੈ। ਤਾਂ ਹੁਣ ਵੇਖਣਾ ਹੋਵੇਗਾ ਕਦੋਂ ਤੱਕ ਇਹ ਪ੍ਰੋਟੈਸਟ ਜਿਹੜਾ ਹੈ ਚੱਲਦਾ ਹੈ, ਕਿਉਂਕਿ ਇੱਥੇ ਜਿਹੜੇ ਆ ਦਲਿਤ ਸਮਾਜ ਦੇ ਲੋਕ, ਵੱਡੇ ਲੀਡਰ ਵੀ ਜਿਹੜੇ ਆ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ।
ਤੁਹਾਨੂੰ ਜਿੱਦਾਂ ਇਹ ਸਾਰਿਆਂ ਨੂੰ, ਵੈਸੇ ਲੁਧਿਆਣਾ ਵਾਸੀ ਨੂੰ ਇਹ ਜਿਹੜਾ ਕੱਲ੍ਹ ਜਿਹੜੀ ਕਾਲ ਦਿੱਤੀ ਸੀ ਸੰਵਿਧਾਨ ਬਚਾਓ ਮੋਰਚਾ ਵਾਲਿਆਂ ਨੇ ਜੀ, ਉਹਦੇ ਰਿਗਾਰਡਿੰਗ ਸਾਰੀ ਲੁਧਿਆਣਾ ਵਾਸੀਆਂ ਨੂੰ ਪਤਾ ਹੈ। ਤੁਸੀਂ ਹੁਣ ਆਪ ਦੇਖ ਲਓ ਕਿ ਹਜੇ ਪ੍ਰੋਟੈਸਟ ਸ਼ੁਰੂ ਹੋ ਰਿਹਾ ਹੈ। ਜਿਹੜੇ ਸ਼ਾਪਕੀਪਰਸ ਨੇ ਆਲਰੇਡੀ ਅਵੇਅਰ ਨੇ, ਇਹਨਾਂ ਨੇ ਪੀਸਫੁਲ ਪ੍ਰੋਟੈਸਟ ਨੂੰ ਸਪੋਰਟ ਕਰਨ ਵਾਸਤੇ ਆਪਣਾ ਇੱਕ ਤਰੀਕੇ ਨਾਲ ਬਾਜ਼ਾਰ ਬੰਦ।
ਸਰ, ਕਿਸੇ ਦੀ ਦੁਕਾਨ ਕੋਈ ਧੱਕੇ ਦੇ ਨਾਲ ਬੰਦ ਤਾਂ ਨਹੀਂ ਕਰਾਈ ਗਈ? ਲੋਕ ਆਪ ਸਮਰਥਨ ਦੇ ਰਹੇ?
ਅਜੇ ਇਹ ਤਾਂ ਤੁਸੀਂ ਦੇਖੋ, ਸਾਡੇ ਨਾਲੋਂ ਜ਼ਿਆਦਾ ਤੁਸੀਂ ਘੁੰਮ ਰਹੇ ਹੋ, ਮੈਂ ਤਾਂ ਇੱਥੇ ਸਟੈਟਿਕ ਹੈਗਾ। ਠੀਕ ਹੈ, ਮੈਨੂੰ ਪਤਾ ਇੱਥੇ ਕਿ ਹਾਂ ਵੀ ਮੇਰੇ ਏਰੀਏ 'ਚ ਕੱਖ ਨਹੀਂ ਹੋ ਰਿਹਾ।
3 ਨੰਬਰ
ਠੀਕ ਹੈ, ਲੇਕਿਨ ਜੇ ਵੀ ਕੋਈ ਸਪੋਰਟ ਹੈਗੀ ਹੈ, ਪੀਸਫੁਲ ਸਪੋਰਟ ਹੈਗੀ ਨਾ।
3 ਨੰਬਰ।
ਤੇ ਅਜੇ ਤੇ ਤੁਸੀਂ ਦੇਖ ਲਓ ਕਿ ਧਰਨੇ ਤੇ ਉਹ ਬੈਠਣ ਜਾ ਰਹੇ ਨੇ ਤੇ ਦੁਕਾਨਾਂ ਆਲਰੇਡੀ ਬੰਦ ਨੇ, ਇਹਨਾਂ ਤੁਸੀਂ ਆਪਣੇ ਆਪ ਹੀ ਪਤਾ ਲਗਾ ਸਕਦੇ ਹੋ।
ਪੂਰੀ ਫੋਰਸ ਤੈਨਾਤ ਹੈ ਜੀ?
ਦੇਖੋ, ਹਰੇਕ ਜਗ੍ਹਾ ਜੀ, ਸਾਰੇ ਆਲ ਓਵਰ ਲੁਧਿਆਣਾ ਦੇ ਵਿੱਚ ਹੀ ਜੋ ਸਾਡਾ ਸਿਕਿਉਰਿਟੀ ਨਾਰਮ ਹੁੰਦਾ ਜੀ, ਉਹਨੂੰ ਪ੍ਰੋਪਰ ਅਸੀਂ ਫੋਲੋ ਕਰ ਰਹੇ ਹਾਂ।
ਸਰ, ਕਿੰਨੀ ਕੁ ਜਗ੍ਹਾ ਪ੍ਰੋਟੈਸਟ ਜਿਹੜੇ ਚੱਲ ਰਹੇ ਆ, ਕੋਈ ਫਿਗਰ ਹੈ?
ਦੇਖੋ, ਫਿਗਰ ਇਹ ਨਹੀਂ ਹੈ ਜੀ, ਫਿਗਰ I am ਪਾਰਟਿਕੂਲਰ ਡਿਪਿਊਟਡ ਮੈਂ ਤੇ ਘੰਟਾ ਘਰ ਵਾਸਤੇ ਹੈਗਾ ਜੀ।
ਇਸੇ ਵਾਲੇ
ਬਾਕੀ ਜੇ ਤੁਸੀਂ ਘੁੰਮਦੇ ਹੋ ਜਾਂ ਤੁਹਾਡੇ ਕੋਲ ਹੋਰ ਸੋਰਸਸ ਹੈਗੇ ਨੇ, ਉਹ ਤੁਹਾਨੂੰ ਬੈਟਰ ਦੱਸ ਸਕਦੇ ਨੇ ਕਿ ਹਾਂ ਵੀ ਲੁਧਿਆਣੇ ਵਿੱਚ ਕਿੰਨੀ ਜਗ੍ਹਾ ਤੇ
ਪਰ ਅਗਰ ਹੁੱਲੜਬਾਜੀ ਵਗੈਰਾ ਕਰਕੇ ਕੋਈ ਦੁਕਾਨ ਬੰਦ ਕਰਾਈ ਜਾਂਦੀ ਤਾਂ?
ਸਾਡੇ ਵੱਲੋਂ ਤਾਂ ਸਾਰਿਆਂ ਨੂੰ ਇਹੀ ਰਿਕੁਐਸਟ ਹੈਗੀ ਹੈ ਜੀ ਕਿ ਕੋਈ ਹੁੱਲੜਬਾਜੀ ਨਾ ਕੀਤੀ ਜਾਵੇ। ਠੀਕ ਹੈ, ਇਹ ਸੰਵਿਧਾਨ ਬਚਾਓ ਬਚਾਓ ਮੋਰਚਾ ਵਾਲਿਆਂ ਦਾ ਸਾਂਝਾ ਇਹਨਾਂ ਦਾ ਇਹ ਇੱਕ ਧਰਨਾ ਹੈਗਾ। ਅਜੇ ਤੱਕ ਤਾਂ ਪੀਸਫੁਲ ਹੈਗਾ ਜੀ, ਪ੍ਰਮਾਤਮਾ ਕਰੇ ਅੱਗੇ ਵੀ ਪੀਸਫੁਲ ਰਹੇ।
ਠੀਕ ਹੈ, thank you.
ਤਾਂ ਕੈਮਰਾਮੈਨ ਸੰਨੀ ਦੇ ਨਾਲ ਸੁਰਿੰਦਰ ਸੋਨੀ, Ludhiana live.